ਸਰ, ਲਾਅ ਗੇਟ ਵਿਖੇ ਪੀਜੀ ਮਾਲਕਾਂ ਨਾਲ ਅੱਜ ਇੱਕ ਮੀਟਿੰਗ ਕੀਤੀ ਗਈ ਹੈ, ਕੀ ਕੀ ਇਸ ਏਜੰਡੇ?
ਇਹਨਾਂ ਨੂੰ ਲਾਅ ਗੇਟ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਹੈ, ਕੁਝ ਡੀਸੀ ਸਾਹਿਬ ਦੀਆਂ ਸਾਡੇ ਕੋਲ ਹਦਾਇਤਾਂ ਆਈਆਂ ਤੇ ਉਹਦੇ ਬਾਰੇ ਇਹਨਾਂ ਨੂੰ ਜਾਣਕਾਰੀ ਦੇਣੀ ਸੀ। ਇਹਦੇ ਵਿੱਚ ਇੱਕ ਤਾਂ ਜਿਹੜਾ ਸੀ ਫਾਰਮ ਇਹਨਾਂ ਅਪਡੇਟ ਕਰਨਾ ਸਾਰੇ ਪੀਜੀ ਮਾਲਕਾਂ ਨੇ।
ਜੀ।
ਉਹਦੇ ਵਿੱਚ ਵੀ ਜਿਹੜਾ ਇਹਨਾਂ ਨੂੰ ਹਦਾਇਤ ਕੀਤੀ ਗਈ ਵੀ ਸਾਰੇ ਜਣੇ ਆਪੋ ਆਪਣਾ ਸੀ ਫਾਰਮ ਅਪਡੇਟ ਕਰੋ। ਉਹਦੇ ਵਿੱਚ ਸਾਰੀ ਇਹਨਾਂ ਜਾਣਕਾਰੀ ਜਿਹੜੀ ਹੈ ਸ਼ੇਅਰ ਕਰਨੀ ਹੁੰਦੀ ਆ, ਸਾਡੇ ਕੋਲ ਪੀਜੀ ਵਿੱਚ ਕੌਣ ਰਹਿ ਰਿਹਾ ਤੇ ਕਦੋਂ ਪੀਜੀ 'ਚ ਆਇਆ, ਕਦੋਂ ਛੱਡ ਕੇ ਜਾ ਰਿਹਾ, ਜੇ ਕੋਈ ਨਵਾਂ ਬੰਦਾ ਆਇਆ ਉਹਦੇ ਬਾਰੇ ਵੀ ਜਿਹੜੀ ਆ 24 ਘੰਟਿਆਂ ਦੇ ਵਿੱਚ ਜਿਹੜੀ ਆ ਉਹਦੇ ਵਿੱਚ ਜਾਣਕਾਰੀ ਜਿਹੜੀ ਅਪਡੇਟ ਕਰਨੀ ਹੁੰਦੀ ਹੈ।
ਜੀ, ਸੋ ਪੀਜੀ ਮਾਲਕਾਂ ਵੱਲੋਂ ਕਿਸ ਤਰ੍ਹਾਂ ਦਾ ਰੁਝਾਨ ਰਿਹਾ ਇਸ ਮੀਟਿੰਗ ਨੂੰ ਲੈ ਕੇ?
ਇਹ ਕਿ ਐਕਚੁਅਲੀ ਬਹੁਤ ਜ਼ਿਆਦਾ ਪੀਜੀ ਹੈ ਇੱਥੇ ਤੇ ਇਹਨਾਂ ਨੂੰ ਆਪਾਂ 11 ਕੁ ਵਜੇ ਮੈਸੇਜ ਲਾਇਆ ਹੋਇਆ, ਪਰ ਇੰਨੇ ਜ਼ਿਆਦਾ ਨਹੀਂ ਆਏ, ਫਿਰ ਵੀ ਚਲੋ 40-50 ਦੀ ਇਹਨਾਂ ਦੀ ਗੈਦਰਿੰਗ ਹੈਗੀ, ਪਰ ਇਹਨਾਂ ਨੂੰ ਆਉਣਾ। ਇਹਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਜਿਹੜੀਆਂ ਕਾਫੀ ਮੀਟਿੰਗਾਂ ਕਰਾਂਗੇ ਤਾਂ ਜੋ ਜਿਹੜੀ ਸਾਡੀ ਜਿਹੜੀ ਜਾਣਕਾਰੀ ਆ ਸਾਰੇ ਜਿਹੜੀ ਹਰ ਥਾਂ ਜਿਹੜੀ ਪਹੁੰਚ ਜਾਏ।
ਜੀ।
ਤੇ ਇਹਦੇ ਵਿੱਚ ਇਹਨਾਂ ਨੂੰ ਇਹ ਵੀ ਹੈ ਕਿ ਜਦੋਂ ਵੀ ਕੋਈ ਇਹਨਾਂ ਨੇ ਆਪਣਾ ਜਿਹੜਾ ਕੋਈ ਵੀ ਪੀਜੀ ਦੇ ਵਿੱਚ ਜਿਹੜਾ ਜੋ ਵੀ ਬੰਦਾ ਲੈਣਾ, ਉਹਦੀ ਬਕਾਇਦਾ ਉਹਦਾ ਆਧਾਰ ਕਾਰਡ, ਉਹਦਾ ਵੀਜ਼ਾ, ਵੀਜ਼ੇ ਦੀ ਕਾਪੀ, ਪਾਸਪੋਰਟ ਦੀ ਕਾਪੀ, ਜਿੰਨੇ ਵੀ ਡਾਕੂਮੈਂਟ ਹੈਗੇ ਲੈ ਕੇ ਇਹ ਆਪਣੇ ਕੋਲ ਵੀ ਰਿਕਾਰਡ 'ਚ ਰੱਖਣ ਔਰ ਉਹਦੀ ਜਿਹੜੀ ਬਕਾਇਦਾ ਥਾਣੇ ਔਰ ਚੌਕੀ ਤੋਂ ਵੈਰੀਫਿਕੇਸ਼ਨ ਕਰਾਉਣ ਤੇ ਸੀ ਜਿਹੜਾ ਫਾਰਮ ਇਹਨਾਂ ਦਾ ਉਹਦੇ ਵਿੱਚ ਵੀ ਅਪਡੇਟ ਲੋਡ ਕਰਨ।
ਜੀ।
ਤੇ ਇੱਕ ਜਿਹੜੇ ਵੀ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ, ਆਪਣਾ ਪ੍ਰੋਪਰ ਜਿਹੜਾ ਸੀਸੀਟੀਵੀ ਕੈਮਰੇ ਜਿਹੜੇ ਚੱਲਦੇ ਹੋਣ, ਉਹਦੇ ਮਹੀਨੇ ਦਾ ਬੈਕਅਪ ਹੋਵੇ ਤੇ ਕੋਈ ਵੀ ਜਿਹੜਾ ਇਹਨਾਂ ਦੇ ਕੋਲ ਜਿਹੜਾ ਮਾੜਾ ਬੰਦਾ, ਕ੍ਰਿਮੀਨਲ ਬੰਦਾ ਜਿਹੜਾ ਗਲਤ ਕੰਮ ਕਰਦਾ, ਉਹ ਨਾ ਇਹਨਾਂ ਦੇ ਆ ਕੇ ਪੀਜੀ ਵਿੱਚ ਠਾਰੇ। ਸਾਰੇ ਸਾਰੇ ਬਾਰੇ ਇਹਨਾਂ ਨੂੰ ਜਿਹੜਾ ਦੱਸਿਆ ਗਿਆ ਤੇ ਇਹਨਾਂ ਕੋਲ ਜਿਹੜਾ ਸਹਿਯੋਗ ਵੀ ਮੰਗਿਆ ਗਿਆ।
ਸਰ, ਲਾਅ ਗੇਟ ਇੱਕ ਮਸ਼ਹੂਰ ਏਰੀਆ ਹੈਗਾ ਵਾ, ਲੋਕੀ ਬਾਹਰੋਂ ਆ ਕੇ ਕਾਫੀ ਵਸੇ ਹੋਏ ਹੈਗੇ, ਕਾਫੀ ਕ੍ਰਾਈਮ ਦੇ ਪਰਚੇ ਇੱਥੇ ਕਾਫੀ ਜਿਹੜੇ ਮਹੇੜੂ ਪੁਲਿਸ ਚੌਂਕੀ ਦੇ ਵਿੱਚ ਦਰਜ ਹੈਗੇ ਆ। ਸੋ ਅਗਰ ਕੋਈ ਕਿਸੇ ਕੋਲੋਂ ਇੱਥੇ ਅਸਲਾ ਪਾਇਆ ਜਾਂਦਾ ਜਾਂ ਕੋਈ ਬਾਹਰੋਂ ਆ ਕੇ ਇੱਥੇ ਗਲਤ ਕੋਈ ਨਸ਼ਾ ਤਸਕਰੀ ਕਰਦਾ, ਦੇਹ ਵਪਾਰ ਧੰਦਾ ਕਰਦਾ ਹੈਗਾ, ਉਸ 'ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਉਹਦੇ ਬਕਾਇਦਾ ਜਿਹੜਾ ਹੈਗਾ ਕੋਈ ਵੀ ਸਾਡੇ ਜੇ ਧਿਆਨ 'ਚ ਆਇਆ, ਬਕਾਇਦਾ ਜਿਹੜਾ ਉੱਤੇ FIR launch ਕੀਤੀ ਜਾਊ, ਬਹੁਤ ਸਖਤ ਕਾਰਵਾਈ ਕੀਤੀ ਜਾਊਗੀ। ਇਹਨਾਂ ਤੋਂ ਵੀ ਜਿਹੜੇ ਸੁਝਾਅ ਲਏ, ਇਹਨਾਂ ਦੱਸਿਆ ਵੀ ਜਿਹੜਾ ਪਹਿਲਾਂ ਨਾਲੋਂ ਬਹੁਤ ਇੰਪਰੂਵਮੈਂਟ ਆ ਤੇ ਇਹਨਾਂ ਦਾ ਇਸੇ ਕਰਕੇ ਜਿਹੜਾ ਹੈਗਾ ਅਸੀਂ ਜਿਹੜੀ ਆ ਇਹਨਾਂ ਨੂੰ ਅਪਡੇਟ ਕਰ ਰਹੇ ਆ ਵੀ ਬਕਾਇਦਾ ਜਿਹੜਾ ਉਹਦਾ ਜਿਹੜਾ ਵੀ ਬੰਦਾ ਉਹ ਰਹਿ ਰਿਹਾ ਆ, ਉਹਦਾ ਬਕਾਇਦਾ ਜਿਹੜਾ ਲਓ, ਉਹਦਾ ਪੂਰਾ ਹਿਸਟਰੀ ਲਓ ਵੀ ਕੀ ਹੈਗਾ ਕਿੱਦਾਂ।
ਸਰ ਦੇਖਣ ਸਰ, ਦੇਖਣ ਵਿੱਚ ਇਹ ਵੀ ਆਇਆ ਕਿ ਇੱਥੇ ਜਿਹੜੇ ਆ ਦੁਕਾਨਾਂ ਦਾ, ਰੈਸਟੋਰੈਂਟ ਸਮਾਂ 11 ਵਜੇ ਤੱਕ ਦਾ ਹੈਗਾ, ਲੇਕਿਨ 2-2 ਵਜੇ ਤੱਕ ਖੁੱਲ੍ਹੇ ਰਹਿੰਦੇ ਆ, ਔਰ ਜਿਹੜੇ ਸਟੂਡੈਂਟ ਜਾਂ ਹੋਰ ਹੈਗੇ ਆ, ਬਾਹਰੋਂ ਆ ਕੇ ਇੱਥੇ ਵਸੇ ਹੋਏ ਹੈਗੇ ਆ ਕਿਰਾਏਦਾਰ, ਉਹ ਹੁੱਲੜਬਾਜ਼ੀ ਬਹੁਤ ਕਰਦੇ ਹੈਗੇ ਆ।
ਮਾੜਾ ਬੰਦਾ ਇੱਥੇ ਰਹਿ ਨਾ ਸਕੇ।
ਉਹਨਾਂ ਨੂੰ ਕੀ ਹਦਾਇਤਾਂ ਜਾਰੀ ਕਰਦੇ ਹੋ?
ਨਹੀਂ, ਕੁਛ ਨਹੀਂ ਹੈਗਾ। ਜਿੰਨਾ ਵੀ ਆ ਦੁਕਾਨਦਾਰਾਂ ਸਾਰਿਆਂ ਨੂੰ ਮੇਰੀ ਹਦਾਇਤ ਹੈ, ਕੋਸ਼ਿਸ਼ ਕਰੋ 11 ਵਜੇ ਆਪਣੇ ਜਿਹੜੀ ਆ ਸਾਰੀਆਂ ਦੁਕਾਨਾਂ ਕਲੋਜ਼ ਕਰੋ। ਉਸ ਤੋਂ ਬਾਅਦ ਜਿਹੜਾ ਅਸੀਂ ਜਿਹੜੀ ਆ ਉਸ ਤੋਂ ਬਾਅਦ ਚੈਕਿੰਗ ਕਰਾਂਗੇ, ਨਹੀਂ ਹੈਗਾ ਤੇ ਇਹਨਾਂ ਜੋ ਵੀ ਜਿਹੜਾ ਡੀਸੀ ਦੇ ਹੁਕਮ, ਡੀਸੀ ਸਾਹਿਬ ਦੇ ਹੁਕਮ ਦੀ ਉਲੰਘਣਾ ਕਰੂਗਾ, ਉੱਤੇ 188 ਦੇ ਪਰਚੇ ਦੇ ਕੇ ਕਾਰਵਾਈ ਅਮਲ 'ਚ ਲਿਆਵਾਂਗੇ।
ਸੋ ਸਰ, ਅਗਲੀ ਮੀਟਿੰਗ ਵੀ ਕੋਈ ਆਰੰਭੀ ਜਾਏਗੀ ਹੁਣ? ਕਦੋਂ ਆਰੰਭੀ ਜਾਏਗੀ?
ਆਪਾਂ ਵਿਦਇਨ 2-3 ਦਿਨਾਂ ਦੇ ਵਿੱਚ ਵੀ ਇਹਨਾਂ ਕੋਲ ਸਾਰੇ ਪੀਜੀ ਮਾਲਕਾਂ ਨਾਲ ਤੇ ਜਾਂ ਜਿਹੜੇ ਵੀ ਜਿਹੜੇ ਚਲਾ ਰਹੇ ਨੇ, ਉਹਨਾਂ ਦੇ ਕੇਅਰ ਟੇਕਰ ਨੇ, ਉਹਨਾਂ ਸਾਰਿਆਂ ਨਾਲ ਅੱਜ ਅਸੀਂ ਆਹ 2-3 ਦਿਨਾਂ ਵਿੱਚ ਕਾਫੀ ਮੀਟਿੰਗਾਂ ਕਰਾਂਗੇ।
ਸੋ ਇਲਾਕਾ ਵਾਸੀਆਂ ਨੂੰ ਕੀ ਅਪੀਲ ਹੈਗੀ ਇੱਥੇ?
ਇਲਾਕਾ ਵਾਸੀਆਂ ਨੂੰ ਜੇ ਅਪੀਲ ਹੈ, ਚਲੋ ਇਹ ਹੈ ਹਾਂ, ਇਹ ਜਿਹੜੀ ਯੂਨੀਵਰਸਿਟੀ ਦੇ ਕਰਕੇ ਜਿਹੜੇ ਆ ਇਹਨਾਂ ਨੂੰ ਕਿੰਨੇ ਜਿਹੜੇ ਪੀਜੀ ਮਾਲਕ ਨੇ ਜਾਂ ਨੇੜੇ ਵਾਲੇ ਪਿੰਡਾਂ ਨੇ, ਉਹਨਾਂ ਨੂੰ ਕਿੰਨਾ ਨੂੰ ਰੁਜ਼ਗਾਰ ਮਿਲਿਆ।
ਖਾਸ ਤੌਰ ਤੇ ਜਿਹੜੇ ਗਲਤ ਕੰਮ ਕਰਦੇ ਹੈਗੇ ਇੱਥੇ। ਕੀ
ਤੇ ਇਲਾਕਾ ਵਾਸੀਆਂ ਨੂੰ ਇਹ ਜਿਹੜੀ ਅਪੀਲ ਹੈ ਵੀ ਤੁਸੀਂ, ਅਸੀਂ ਤੁਹਾਡੇ ਵਾਸਤੇ ਜਿਹੜੇ ਆ ਦਿਨ ਰਾਤ ਹਾਜ਼ਰ ਆ ਤੁਹਾਡੀ ਜਿਹੜੀ ਆ ਸਿਕਿਉਰਿਟੀ ਵਾਸਤੇ, ਵੀ ਕੋਈ ਵੀ ਜਿਹੜਾ ਆਪਣਾ ਪੀਸਫੁਲੀ ਲਾਈਫ ਜਿਹੜੀ ਆ ਬਤੀਤ ਕਰੋ, ਕੋਈ ਵੀ ਡਰ ਭੈ ਦੇ ਵਿੱਚ ਨਾ ਰਹੋ।
ਅਗਰ ਸਰ ਤੁਹਾਨੂੰ ਕੋਈ ਸੂਚਨਾ, ਕੋਈ ਗੁਪਤ ਸੂਚਨਾ ਦੇਣੀ ਚਾਹੁੰਦਾ, ਕਿਸ ਨੰਬਰ ਤੇ ਦੇ ਸਕਦਾ?
ਜਦੋਂ ਵੀ ਹੈਗਾ ਕੋਈ ਵੀ ਗੁਪਤ ਸੂਚਨਾ ਦੇਣੀ ਚਾਹੁੰਦਾ ਤੇ ਮੇਰਾ ਨੰਬਰ ਹੈ 9779930020। ਜਦੋਂ ਵੀ ਹੈਗੇ ਮੈਨੂੰ ਕੋਈ ਵੀ ਹੈਗਾ ਜਾਣਕਾਰੀ ਦਿਓ ਤੇ ਮੈਂ ਉਹਦੀ ਜਿਹੜਾ ਨਾਮ ਵੀ ਗੁਪਤ ਰੱਖਿਆ ਜਾਊ ਤੇ ਸੰਬੰਧਿਤ ਜਿਹੜਾ ਦੋਸ਼ੀ ਤੇ ਕਾਰਵਾਈ।
ਤੁਸੀਂ ਗੱਲ ਕਰ ਸੀ ਹਰੀਸ਼ ਭੰਡਾਰੀ ਨਾਲ ਗੱਲਬਾਤ ਕਰੀ, ਧੰਨਵਾਦ। ਸਰ, ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਡੇ ਨਾਲ ਇੱਕ ਮੀਟਿੰਗ ਕੀਤੀ ਗਈ ਸਾਰੇ ਪੀਜੀ ਮਾਲਕਾਂ ਨਾਲ, ਇੱਥੇ ਕੀ ਗੱਲਬਾਤ ਹੋਈ?
ਉਹਦੇ ਬਾਰੇ ਕੋਈ ਡੀਸੀ ਸਾਹਿਬ ਵੱਲੋਂ ਇੰਸਟਰਕਸ਼ਨਸ ਕਨਵੇ ਕੀਤੀਆਂ ਗਈਆਂ ਸੀਗੀਆਂ, ਜਿਹੜੀ ਅਸੀਂ ਆਲਰੇਡੀ ਫਾਲੋ ਕਰ ਰਹੇ ਹਾਂ।
ਜੀ।
ਤੇ ਉਹਨਾਂ ਨੂੰ ਆਪਣੀਆਂ ਵੀ ਅਸੀਂ ਕੁਝ ਪ੍ਰੋਬਲਮ ਦੱਸੀਆਂ ਉਹਨਾਂ ਨੂੰ ਅਸੀਂ।
ਜੀ।
ਤੇ ਉਹਨਾਂ ਨੇ ਅਸ਼ੋਰੈਂਸ ਦਿੱਤੀ, ਅਸੀਂ ਵੀ ਉਹਨੂੰ ਸੁਧਾਰ ਲਿਆਉਣ ਜੋਗੇ ਬੈਟਰ।
ਸਰ, ਉਹਨਾਂ ਨੇ ਇਸ ਮੀਟਿੰਗ ਦਾ ਕੀ ਜਿਹੜਾ ਮੋਟਿਵ ਸੀਗਾ ਔਰ ਤੁਸੀਂ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦੱਸੀਆਂ ਆਪਣੀਆਂ?
ਸਾਡੀਆਂ ਪਰੇਸ਼ਾਨੀਆਂ ਤਾਂ ਮਤਲਬ ਸੀ ਇੱਥੇ ਕੋਈ ਮਾਹੌਲ ਦਾ ਵੀ ਸੀਗਾ ਥੋੜ੍ਹਾ ਜਿਹਾ ਪਹਿਲਾਂ, ਅੱਗੇ ਨਾਲੋਂ ਤਾਂ ਸਾਡੀਆਂ ਮੀਟਿੰਗ ਰੈਗੂਲਰ ਹੁੰਦੀਆਂ ਰਹਿੰਦੀਆਂ, ਉਹਦੇ 'ਚ ਕਾਫੀ ਕੁਝ ਸੁਧਾਰ ਹੋ ਚੁੱਕਾ ਹੈ।
ਜੀ।
ਹਾਂਜੀ, ਫਿਰ ਵੀ ਅਸੀਂ ਉਹਨਾਂ ਨਾਲ ਆਗਾਹ ਕੀਤਾ ਵੀ ਇਹ ਥੋੜ੍ਹੀ ਜਿਹੀ ਹੋਰ।
ਸੋ ਜੀ ਬਿਲਕੁਲ।
ਹਾਂਜੀ।
ਸੋ ਕੀ ਭਰੋਸਾ ਦਵਾਇਆ ਹੈਗਾ ਪੀਜੀ ਮਾਲਕਾਂ ਨੇ ਪੁਲਿਸ ਪ੍ਰਸ਼ਾਸਨ ਨੂੰ?
ਪੁਲਿਸ ਸਾਡੇ ਵੱਲੋਂ, ਪੀਜੀ ਓਨਰਸ ਵੱਲੋਂ ਤੇ ਵੀ ਅਸੀਂ ਪੂਰੀ ਸਪੋਰਟ ਕਰਾਂਗੇ, ਜੋ ਤੁਹਾਡੀ ਇੰਸਟਰਕਸ਼ਨ ਫਾਲੋ ਕਰਨ, ਮੈਕਸਿਮਮ ਕੋਸ਼ਿਸ਼ ਕਰਾਂਗੇ ਫਾਲੋ ਕਰੀਏ ਅਸੀਂ।
ਸਰ, ਆਪਣਾ ਨਾਮ ਔਰ ਅਹੁਦਾ ਇੱਕ ਵਾਰੀ, ਆਪਣਾ ਨਾਮ ਔਰ ਅਹੁਦਾ ਰਿਪੀਟ ਕਰ ਦਿਓ।
ਹਾਂਜੀ।
ਆਪਣਾ ਨਾਮ ਔਰ ਅਹੁਦਾ ਰਿਪੀਟ ਕਰ ਦਿਓ।
ਮੇਰਾ ਵਿਨੋਦ ਕਪੂਰ, ਪ੍ਰੈਜ਼ੀਡੈਂਟ, ਯੂਨੀਵਰਸਿਟੀ ਵਿਊ ਐਸੋਸੀਏਸ਼ਨ ਜੀ।
ਜੀ। ਸੋ ਤੁਸੀਂ ਜਿਹੜੇ ਇੱਥੋਂ ਦੇ ਜਿਹੜੇ ਵਸਨੀਕ ਹੈਗੇ, ਜਿਹੜੇ ਪੀਜੀ ਖੋਲ੍ਹ ਕੇ ਬਾਹਰੋਂ ਆ ਕੇ ਲੋਕ ਵਸਦੇ ਹੈਗੇ ਆ, ਇੱਥੇ ਜਿਹੜੇ ਪੀਜੀ ਚਲਾਉਂਦੇ ਹੈਗੇ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਦੇ ਹੋ, ਕਿਸ ਤਰ੍ਹਾਂ ਸ਼ਾਂਤਮਈ ਮਾਹੌਲ ਬਣਾਈ ਰੱਖਣ ਤਾਂ ਜੋ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਾ ਕਿਸੇ ਨੂੰ ਆਵੇ?
ਨਹੀਂ, ਅਸੀਂ ਟਾਈਮ ਟਾਈਮ ਮੀਟਿੰਗਸ ਕਰਦੇ ਹਾਂ ਕਾਲੋਨੀਜ਼ ਦੀ, ਆਗਾਹ ਕਰਦੇ ਹਾਂ ਅਸੀਂ।
ਜੀ।
ਬਾਕੀ ਕਿਉਂਕਿ ਓਨਰ
ਜੀ, ਸੋ ਕੁਝ ਸਾਲਾਂ ਪਹਿਲਾਂ ਕੁਝ ਇੱਥੇ ਅਪਰਾਧਿਕ ਮਾਮਲੇ ਵੀ ਉੱਭਰ ਕੇ ਸਾਹਮਣੇ ਆਉਂਦੇ ਸੀ, ਲੇਕਿਨ ਹੁਣ ਘੱਟ ਗਿਣਤੀ ਕਾਫੀ ਘੱਟ ਗਈ ਹੈ।
ਕਾਫੀ ਘੱਟ, ਕਾਫੀ ਘੱਟ ਗਈ ਜੀ।
ਕਿਸ ਤਰ੍ਹਾਂ ਦਾ ਬਦਲਾਅ ਹੈ ਤੁਹਾਡੇ ਧਿਆਨ, ਕਿਸ ਤਰ੍ਹਾਂ ਦਾ ਬਦਲਾਅ ਹੈ?
ਬਦਲਾਅ ਅੱਗੇ ਥੋੜ੍ਹਾ ਜਿਹਾ ਤੁਸੀਂ ਮਤਲਬ ਕਹਿ ਸਕਦੇ ਕਾਫੀ ਮਾਹੌਲ ਖਰਾਬ ਸੀਗਾ। ਹਾਂਜੀ, ਉਸ ਤੋਂ ਬਾਅਦ ਸਾਡੇ ਐਸਪੀ ਸਾਹਿਬ ਨੂੰ ਕਾਫੀ ਸਪੋਰਟ ਕੀਤਾ ਉਹਨਾਂ ਸਾਨੂੰ, ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਕਾਫੀ ਸਪੋਰਟ ਕੀਤਾ ਉਹਨਾਂ ਨੇ, ਜਿਸ ਕਰਕੇ ਇਸ ਮਾਹੌਲ ਦਾ ਕਾਫੀ ਅੱਛਾ ਹੋ ਗਿਆ ਵਾ। ਤੁਸੀਂ ਕਹਿ ਸਕਦੇ 90% ਇੱਥੇ ਹੁਣ ਕਾਫੀ ਮਾਹੌਲ ਅੱਛਾ।
ਜੀ, ਗੱਲਬਾਤ ਕਰਨ ਲਈ ਧੰਨਵਾਦ।